ਜਿਹਨੂੰ ਵਿਸ਼ਵਾਸ ਨਾ ਹੋਵੇ ਜਿਹਨੂੰ ਭਰੋਸਾ ਨਾ ਹੋਵੇ ਬੰਦਾ ਥੜਕਦਾ ਹੀ ਉਹੋ ਹੀ ਐ ਤਵਾਰੀ ਖੱਜ ਤੱਕ ਗਵਾਹ ਹੈ ਜਦੋਂ ਉਦਾਹਰਨਾ ਦਿੱਤੀਆਂ ਜਾਂਦੀਆਂ ਨੇ ਜੀਸਸ ਦੇ 13 ਚੇਲੇ ਸਨ ਜਦੋਂ ਜੀਸਸ ਨੂੰ ਪੁੱਛਿਆ ਗਿਆ ਇਹ ਚੇਲੇ ਤੁਹਾਡੇ ਨੇ ਤੁਸੀਂ ਇਹਨਾਂ ਦੇ ਗੁਰੂ ਆ ਕਹਿੰਦੇ ਬਿਲਕੁਲ ਕੋਈ ਸ਼ੱਕ ਐ ਚੇਲਿਆਂ ਨੂੰ ਪੁੱਛਿਆ ਇਹ ਕੌਣ ਐ ਕਹਿੰਦੇ ਸਾਡਾ ਗੁਰੂ ਐ ਈਸ਼ਟੇ ਸਾਡਾ ਭਗਵਾਨ ਐ ਕਹਿੰਦੇ ਠੀਕ ਐ ਫਿਰ ਇਨੂੰ ਤੇ ਸੂਲੀ ਤੇ ਚੜਨਾ ਚੜਨਾ ਹੈ ਇਹਦੇ ਤੋਂ ਪਹਿਲਾਂ ਤੁਹਾਨੂੰ ਉਚਾੜਿਆ ਜਾਏਗਾ 13 ਨੂੰ ਜਦੋਂ ਸੂਲੀ ਦਾ ਨਾਂ ਸੁਣਿਆ ਤੇ 13 ਦੇ 13 ਕਹਿਣ ਲੱਗੇ ਨਾ ਹੈ ਸਾਡਾ ਗੁਰੂ ਨਾ ਅਸੀਂ ਇਹਦੇ ਚੇਲੇ ਭੱਜ ਕੇ ਡਰਦੇ ਅੱਜ ਤੱਕ 크੍ਰਿਸਚਨ ਲੋਕ ਗੋਰੇ ਲੋਕ ਜਦੋਂ ਕਿਸੇ ਬਿਲਡਿੰਗ ਨੂੰ ਤਿਆਰ ਕਰਦੇ ਨੇ 12 ਨੰਬਰ ਕਮਰਾ ਤੇ ਹੁੰਦਾ ਹੈ ਉਹਦੇ ਵਿੱਚ 14 ਨੰਬਰ ਕਮਰਾ ਵੀ ਹੁੰਦਾ ਹੈ 13 ਨੰਬਰ ਕਮਰਾ ਨਹੀਂ ਹੁੰਦਾ ਚੰਡੀਗੜ੍ਹ ਵਿੱਚ 12 ਸੈਕਟਰ ਵੀ ਹੈ 14 ਸੈਕਟਰ ਵੀ ਹੈ 13 ਸੈਕਟਰ ਹੀ ਹੈ ਨਹੀਂ ਕਿਉਂਕਿ 13 ਲੋਬੀ ਤੋਂ ਨਫ਼ਰਤ ਹੋ ਗਈ ਉਹਨਾਂ ਨੂੰ ਡਗਮਗਾ ਦੇਣਾ ਡੋਲ ਗਏ ਹੁਣ ਸੁਰਤ ਖੜੋ ਆਪਣੀ ਚਾਂਦਨੀ ਦੇ ਚੌਂਗ 'ਚ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਖਲੋਤੇ ਨੇ ਸਤਕਾਰਯੋਗ ਭਾਈ ਮਤੀ ਦਾਸ ਜੀ ਸਤਕਾਰਯੋਗ ਭਾਈ ਸਤੀ ਦਾਸ ਦੇ ਭਾਈ ਦਿਆਲਾ ਜੀ ਸਿੱਖਾਂ ਨੇ ਪੁੱਛਿਆ ਕੌਣ ਹੈ ਤੁਹਾਡੇ ਕਹਿੰਦੇ ਸਾਡੇ ਗੁਰੂ ਨੇ ਗੁਰੂ ਜੀ ਨੂੰ ਪੁੱਛਿਆ ਕੌਣ ਨੇ ਕਹਿੰਦੇ ਸੱਚੇ ਸਿੱਖ ਨੇ ਜਾਨਾ ਲੂਣ ਕੇ ਲੜਨ ਵਾਲੇ ਸਿੱਖ ਨੇ ਕਹਿੰਦੇ ਜੇ ਸਿੱਖ ਨੇ ਤੇ ਗੁਰੂ ਤੋਂ ਪਹਿਲਾਂ ਇਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਏਗਾ ਕਹਿੰਦੇ ਮਨਜ਼ੂਰ ਹੈ ਇੱਕ ਬੰਨੇ 13 ਨੇ ਇੱਕ ਬੰਨੇ 3 ਨੇ ਤਿੰਨਾਂ ਨੂੰ ਪੁੱਛਿਆ ਗਿਆ ਇਹ ਕੌਣ ਹੈ ਤੁਹਾਡਾ ਕਹਿੰਦੇ ਗੁਰੂ ਹੈ ਕੋਈ ਸ਼ੱਕ ਹੈ ਕਹਿੰਦੇ ਭਾਈ ਮਤੀਦਾਸ ਆਰਾ ਤਿਆਰ ਹੈ ਅਰਨਲ ਚੀਰਿਆ ਜਾਏਗਾ ਲੱਕੜ ਚੀਰਦੇ ਹੋਇਆ ਤੇ ਕਈ ਵਾਰ ਵੇਖਿਆ ਹੋਏਗਾ ਅੱਜ ਲੱਕੜਾਂ ਵਿੱਚ ਭਾਈ ਜੀ ਤੁਹਾਨੂੰ ਬਨ ਕੇ ਚੀਰਿਆ ਜਾਣਾ ਹੈ ਕੋਈ ਮੰਗ ਹੈ ਕੋਈ ਤਮੰਨਾ ਇਹਨੂੰ ਕਹਿੰਦੇ ਨੇ ਭਰੋਸਾ ਇਹਨੂੰ ਕਹਿੰਦੇ ਨੇ ਇਸ਼ਕ ਇਹਨੂੰ ਕਹਿੰਦੇ ਨੇ ਪਿਆਰ ਇਹਨੂੰ ਕਹਿੰਦੇ ਨੇ ਮੁਹੱਬਤ ਵੀ ਜਿਹਦੇ ਨਾਲ ਕੀਤੀ ਜਾਵੇ ਉਹ ਤੂੰ ਆਪਨਾਪ ਵੀ ਵਾਰਿਆ ਜਾ ਸਕਦਾ ਹੈ ਕੁਰਬਾਨ ਕੀਤਾ ਜਾ ਸਕਦਾ ਹੈ ਕਾਜੀ ਆਖਦਾ ਦੱਸਖਾਂ ਮਤੀ ਦਾਸਾ ਤੇਰੀ ਆਖਰੀ ਇੱਛਾ ਹੱਲ ਹੋਵੇ ਜੋ ਤੂੰ ਚਾਹੇ ਸੋ ਤੂੰ ਪਾ ਸਕਦਾ ਉਹ ਹਾਜ਼ਰ ਹੀ ਉਸੇ ਪਲ ਹੋਵੇ ਹੱਸ ਕੇ ਕਿਹਾ ਮਤੀ ਦਾਸ ਅੱਗੋ ਮੇਰੀ ਆਖਰੀ ਇੱਛਾ ਹੱਲ ਹੋਵੇ ਮੇਰੇ ਸੀਸ ਤੇ ਜਦੋਂ ਚੱਲੇ ਆਰਾ ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ ਮੈਨੂੰ ਚੀਰੋ ਪਰ ਮੇਰਾ ਚਿਹਰਾ ਮੇਰੇ ਗੁਰੂ ਵੱਲ ਕਰਿਓ ਇਹ ਕਿੱਥੋਂ ਲਿਆ ਉਹ ਉਪਦੇਸ਼ ਕਿੱਥੋਂ ਲਈ ਸਿੱਖਿਆ ਤੇ ਬਾਬੇ ਕਬੀਰ ਦਾ ਬਚਨ ਪੜ੍ਹ ਕੇ ਵੇਖੋ ਕਰਵਤ ਭਲਾ ਕਰਵਤ ਕਹਿੰਦੇ ਨੇ ਆਰੇ ਨੂੰ ਮੈਨੂੰ ਆਰਾ ਪ੍ਰਵਾਹਨ ਹੈ ਕਰਵਤ ਭਲਾ ਨਾ ਕਰਵਟ ਤੇਰੀ ਕਰਵਟ ਕਹਿੰਦੇ ਨੇ ਪੇਟ ਨੂੰ ਮਾਲਕ ਜੀ ਪੇਟ ਹੋ ਗਈ ਤੇ ਜਿਉਂਦਿਆਂ ਮਰ ਜਾਵਾਂਗਾ ਆਰਾ ਨਹੀਂ ਮੈਨੂੰ ਮਾਰ ਸਕੇਗਾ ਆਰੇ ਨਾਲ ਤੇ ਸਰੀਰ ਦੋ ਫਾੜ ਕਰ ਸਕਦੇ ਨੇ ਪੇਟ ਹੋ ਗਈ ਤੇ ਜਮੀਰ ਹੀ ਮਰ ਜਾਣੀ ਹੈ ਜਿਉਂਦੇ ਮਰ ਜਾਣਾ ਹੈ ਕਰਵਤ ਭਲਾ ਹੁਣ ਫੈਸਲਾ ਕਰਨਾ ਹੈ ਭਾਈ ਮਤੀ ਦਾ ਸਰੀਰ ਦੋ ਫਾੜ ਕਰਾ ਕੇ ਵੀ ਗੁਰੂ ਨਾਲੋਂ ਪਾਸੇ ਨਹੀਂ ਹੋਏ ਅਸੀਂ ਸਰੀਰ ਰੱਖ ਕੇ ਵੀ ਗੁਰੂ ਤੋਂ ਪਾਸੇ ਹੋ ਗਏ ਭਾਈ ਮਤੀ ਦਾ ਸਰੀਰ ਵਾਰ ਕੇ ਵੀ ਗੁਰੂ ਤੋਂ ਬੇਮੁਖ ਨਹੀਂ ਹੋਏ ਅਸੀਂ ਸਰੀਰ ਰੱਖ ਕੇ ਵੀ ਗੁਰੂ ਤੋਂ ਬੇਮੁਖ ਹੋ ਗਏ ਹਾਂ ਕਰਵਤ ਭਲਾ ਨਾ ਕਰਵਟ ਤੇਰੀ ਲਾਗ ਗਲੇ ਸੁਣ ਬੇਨਤੀ ਮੇਰੀ ਹਾਂ ਵਾਰੀ ਮੁਕ ਫੇਰ ਪਿਆਰੇ ਕਰਵਟ ਦੇ ਮੋਕੋ ਕਾਹੇ ਕੁਮਾਰ ਮਲਕ ਜੀ ਮੈਂ ਆਰੇ ਨਾਲ ਨਹੀਂ ਮਰਾਂਗਾ ਮੈਨੂੰ ਪੱਕਾ ਪਤਾ ਹੈ ਉਦੋਂ ਮਰਾਂਗਾ ਜਦੋਂ ਤੁਹਾਡੀ ਵਿਚਾਰ ਮੇਰੇ ਹਿਰਦੇ ਚ ਮੁੱਕ ਗਈ ਜਦੋਂ ਟੁੱਟ ਗਈ ਉਦੋਂ ਮਰਾਂਗਾ ਇਹ ਕਹਾਵਤ ਬਣੀ ਉਦੋਂ ਸੀ ਜਦੋਂ ਸੰਸਾਰ ਦੇ ਤਤ ਦੇਤਾ ਨੇ ਗੱਲ ਕਹੀ ਕਿਸੇ ਬੰਦੇ ਨੂੰ ਨਖਿਤ ਕਰਨਾ ਹੋਵੇ ਨਾ ਜਿਹੜਾ ਬੰਦਾ ਕਿਸੇ ਜੋਗ ਦਾ ਹੋਵੇ ਇੱਕ ਗੱਲ ਕਹੀ ਜਾਂਦੀ ਹੈ ਨਾ ਤੂੰ ਤਿੰਨਾ ਚੋਂ ਤੇ ਨਾ ਤੂੰ 13 ਤੋਂ ਨਾ ਤੇ ਤੇਰੀ 13 ਵਰਗੀ ਐ 13 ਕਹਿ ਕੇ ਨਾਏ ਸਾਡਾ ਗੁਰੂ ਤੇ ਨਾ ਅਸੀਂ ਇਸ ਦੇ ਚੇਲੇ ਤੇ ਨਾ ਤੇਰੀ ਤਿੰਨਾ ਵਰਗੀ ਸ਼ਖਸੀਅਤ ਐ ਵੀ ਗੁਰੂ ਦੇ ਸਾਹਮਣੇ ਖਲੋ ਕੇ ਆਪਣੇ ਆਪ ਨੂੰ ਚਰਵਾ ਸਕੇ ਆਪਣੇ ਆਪ ਨੂੰ ਦੀਗ ਵਿੱਚ ਉਬਾਲਾ ਦਵਾ ਸਕੇ ਗੁਰੂ ਦੇ ਪਿਆਰ ਵਿੱਚ ਭਿੱਜ ਕੇ ਨਾ ਤੇ ਤੂੰ ਗੁਰੂ ਦੇ ਸਾਹਮਣੇ ਰਿਆ ਨਾ ਤੂੰ ਟੋਟਾ ਗੁਰੂ ਨੂੰ ਜਵਾਬ ਹੀ ਦਿੱਤਾ ਤੂੰ 도ਗਲਾ ਜਿਹਾ ਕੰਮ ਕੀਤਾ ਹੈ ਗੁਰੂ ਕੋਲ ਵੀ ਆ ਗਿਆ ਤੇ ਕਿਸੇ ਹੋਰ ਅੱਗੇ ਵੀ ਜਾ ਕੇ ਮੱਥਾ ਟੇਕ ਲਿਆ ਇਹਨੂੰ ਕਹਿੰਦੇ ਡਗਮਗ ਛਾੜ ਰੇ ਮਨ ਬੌਰਾ ਪਾਈ ਦਿਆਲਾ ਜਿਹਨੂੰ ਦੇਗ ਚੁਬਾਲਾ ਦਿੱਤਾ ਗਿਆ ਭਾਈ ਸੱਤੀਦਾਸ ਨੂੰ ਰੂਹ ਵਿੱਚ ਲਪੇਟ ਕੇ ਸਾੜਿਆ ਗਿਆ ਪਰ ਮਿਸਾਲ ਕਾਇਮ ਹੈ ਉਹਨਾਂ ਤਿੰਨਾਂ ਨੇ ਆਪਣੇ ਗੁਰੂ ਤੋਂ ਭਰੋਸਾ ਪਾਸੇ ਨਹੀਂ ਜਾਣ ਦਿੱਤਾ ਉਹਨਾਂ ਨੂੰ ਅੱਜ ਤੱਕ ਉਹ ਦਿਨ ਯਾਦ ਹੈ 13 ਲਵਈ ਤੋਂ ਨਫ਼ਰਤ ਹੋ ਗਈ ਐ ਪਰ ਜਦੋਂ ਅਸੀਂ ਇਹਨਾਂ ਦਾ ਨਾਂ ਲੈਨੇ ਆ ਇੱਕ ਵਾਰ ਮਨ 'ਚ ਆਉਂਦਾ ਹੈ ਹੇ ਮਾਲਕ ਜੀ ਤੁਹਾਡੇ ਕੋਲੋਂ ਬਹੁਤ ਕੁਝ ਮੰਗਿਆ ਕਿਤੇ ਇਹਨਾਂ ਵਰਗਾ ਪਿਆਰ ਵੀ ਬਖਸ਼ਿਸ਼ ਕਰਦੇ ਹੋ ਇਹਨਾਂ ਵਰਗਾ ਸਦਕ ਤੇ ਭਰੋਸਾ ਸਾਡੇ ਅੰਦਰ ਆ ਜਾਏ ਇਹਨਾਂ ਵਰਗਾ ਵਿਸ਼ਵਾਸ ਸਾਡੇ ਅੰਦਰ ਆ ਜਾਏ ਵੱਡੇ ਤੋਂ ਵੱਡੇ ਕਸ਼ਟ ਜ਼ਿੰਦਗੀ 'ਚ ਆ ਜਾਣ ਪਰ ਤੁਹਾਡਾ ਸਾਥ ਨਾ ਜ਼ਿੰਦਗੀ ਵਿੱਚ ਕਦੀ ਟੁੱਟੇ ਇਹ ਵਿਸ਼ਵਾਸ ਕਦੋਂ ਪੈਦਾ ਹੋਏਗਾ ਜਦੋਂ ਇਹਨਾਂ ਬਚਨਾਂ ਤੇ ਮਨੁੱਖ ਪਹਿਰਾ ਦੇਵੇਗਾ આઉ એક વાર એના પંક્તિ નો શાડ રે મન